ਖਬਰ ਕਿਸਾਨਾਂ ਦੇ ਏਕੇ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਬਾਰਾਂ ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਏਕਤਾ ਮਤੇ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਣ ਜਾ ਰਹੀ ਆ, ਤਾਂ ਸਹਿਮਤੀ ਬਣ ਚੁੱਕੀ ਆ ਕਿਸਾਨਾਂ ਦੀ। ਇਸ ਮੀਟਿੰਗ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਵੀ ਪਹੁੰਚੇਗਾ। ਖਨੌਰੀ ਬਾਰਡਰ ਦੇ ਉੱਤੇ ਚੱਲ ਰਹੇ ਮੋਰਚੇ ਦੇ ਵਿੱਚ ਜੋ ਲੀਡਰ ਨੇ ਉਹ ਵੀ ਪਹੁੰਚਣਗੇ ਤੇ ਜੋ ਸ਼ੰਭੂ ਬਾਰਡਰ ਦੇ ਉੱਤੇ ਮੋਰਚਾ ਚੱਲ ਰਿਹਾ ਉਸ ਦੇ ਲੀਡਰ ਵੀ ਪਹੁੰਚਣਗੇ। ਤਾਂ ਕੁੱਲ ਮਿਲਾ ਕੇ ਜੇਕਰ ਗੱਲ ਕੀਤੀ ਜਾਵੇ, ਐਸਕੇਐਮ ਦੇ ਨਾਲ ਮੀਟਿੰਗ ਦੇ ਵਿੱਚ, ਏਕਤਾ ਮਤੇ ਦੀ ਜੋ ਮੀਟਿੰਗ ਹੈ, ਇਸ ਦੇ ਵਿੱਚ ਐਸਕੇਐਮ, ਗੈਰ ਰਾਜਨੀਤਿਕ ਕੇਐਮਐਮ ਤੇ ਜੋ ਖਨੌਰੀ ਬਾਰਡਰ ਦੇ ਉੱਤੇ ਮੋਰਚਾ ਚੱਲ ਰਿਹਾ ਉਸ ਮੋਰਚੇ ਦੇ ਆਗੂ ਪਹੁੰਚਣਗੇ, ਕਿਉਂਕਿ ਏਕਤਾ ਦੇ ਵਿੱਚ ਬਲ ਹੁੰਦਾ। ਏਕਤਾ ਦੇ ਸੰਦੇਸ਼ ਨੂੰ ਲੈ ਕੇ, ਏਕਤਾ ਦੇ ਮਤੇ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਇੱਕ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ। ਤਾਂ ਬਾਰਾਂ ਤਰੀਕ ਨੂੰ ਹਾਲਾਂਕਿ ਖਨੌਰੀ ਬਾਰਡਰ ਦੇ ਉੱਤੇ ਵੱਡਾ ਇਕੱਠ ਰੱਖਿਆ ਗਿਆ, ਮਹਾਪੰਚਾਇਤ ਰੱਖੀ ਗਈ ਆ, ਪਰ ਇਹ ਸਾਫ਼ ਹੋ ਚੁੱਕਿਆ, ਇਹ ਕਲੀਅਰ ਹੋ ਚੁੱਕਿਆ ਕਿ ਇਸ ਵੱਡੇ ਇਕੱਠ ਦੇ ਵਿੱਚੋਂ ਵੀ ਜਿਹੜੇ ਨੇ ਕਿਸਾਨ ਲੀਡਰ ਜਿਨ੍ਹਾਂ ਦੀ ਡਿਊਟੀ ਲਗਾਈ ਜਾਵੇਗੀ, ਉਹ ਕਿਸਾਨ ਲੀਡਰ ਇਸ ਬਾਰਾਂ ਤਰੀਕ ਦੀ, ਬਾਰਾਂ ਫਰਵਰੀ ਦੀ ਚੰਡੀਗੜ੍ਹ ਦੇ ਵਿੱਚ ਹੋਣ ਵਾਲੀ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ, ਕਿਉਂਕਿ ਸੰਯੁਕਤ ਕਿਸਾਨ ਮੋਰਚਾ ਭਾਰਤ ਆ ਜੋ ਉਸ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਮਿਨੀਮਮ ਸਪੋਰਟ ਕਰਨ ਨੂੰ ਤਿਆਰ ਹਾਂ। ਤਾਂ ਮਿਨੀਮਮ ਸਪੋਰਟ ਦੇਣ ਦੇ ਲਈ ਹੁਣ ਜਿਹੜਾ ਏਕਾ ਬਣੇਗਾ, ਉਸ ਤੋਂ ਬਾਅਦ ਹੌਲੀ-ਹੌਲੀ ਫਿਰ ਮੈਕਸਿਮਮ ਸਪੋਰਟ ਵੀ ਜਿਹੜੀ ਆ ਮਿਲਦੀ ਹੋਈ ਨਜ਼ਰ ਆਵੇਗੀ। ਪਹਿਲਾਂ ਸ਼ੁਰੂਆਤ ਹੋਵੇਗੀ ਮਿਨੀਮਮ ਸਪੋਰਟ ਤੋਂ, ਯਾਨੀ ਕਿ ਕਿਤੇ ਵੀ ਮੋਰਚੇ ਚੱਲ ਰਹੇ ਆ, ਕੁਝ ਕੁ ਕਿਸਾਨ ਜਿਹੜੇ ਨੇ ਮੋਰਚੇ ਦੇ ਵਿੱਚ ਸਹਿਯੋਗ ਦੇਣਗੇ, ਥੋੜਾ ਬਹੁਤਾ ਸਹਿਯੋਗ ਦੇਣਗੇ। ਪਹਿਲਾਂ ਮਿਨੀਮਮ ਤੋਂ ਸ਼ੁਰੂਆਤ ਹੋ ਕੇ ਫਿਰ ਮੈਕਸਿਮਮ ਤੱਕ ਪਹੁੰਚੇਗੀ। ਜਦੋਂ ਮੈਕਸਿਮਮ ਜਿਹੜੀ ਇਹ ਸਾਥ ਜਦੋਂ ਮਿਲਣ ਲੱਗ ਗਿਆ, ਸਾਰੀਆਂ ਜਥੇਬੰਦੀਆਂ ਇੱਕ ਹੋ ਗਈਆਂ, ਉਸ ਤੋਂ ਬਾਅਦ ਹੀ ਕੋਈ ਵੱਡਾ ਇਹ ਅੰਦੋਲਨ ਦਾ ਰਾਹ ਪੱਧਰਾ ਹੋਵੇਗਾ, ਕਿਉਂਕਿ ਇੱਕ ਸਾਲ ਤਕਰੀਬਨ ਹੋਣ ਵਾਲਾ, ਤੇਰਾਂ ਫਰਵਰੀ ਨੂੰ ਕਿਸਾਨਾਂ ਨੂੰ ਬਾਰਡਰਾਂ ਤੇ ਬੈਠੇ ਇੱਕ ਸਾਲ ਹੋ ਜਾਵੇਗਾ। ਇੱਕ ਸਾਲ ਦੇ ਵਿੱਚ ਹਾਲੇ ਤੱਕ ਵੀ ਕੇਂਦਰ ਸਰਕਾਰ ਨੂੰ ਕੋਈ ਫਰਕ ਪੈਂਦਾ ਨਜ਼ਰ ਨਹੀਂ ਆਇਆ। ਹਾਲਾਂਕਿ ਕਿਸਾਨ ਕਈ ਸ਼ਹੀਦ ਹੋ ਚੁੱਕੇ ਨੇ, ਕਿਸਾਨਾਂ ਨੂੰ ਕਈਆਂ ਨੂੰ ਸੱਟਾਂ ਵੀ ਲੱਗੀਆਂ ਨੇ, ਰਾਹ ਜਾਂਦਿਆਂ ਨੂੰ ਜਦੋਂ ਹੰਝੂ ਗੈਸ ਦੇ ਗੋਲੇ ਛੱਡੇ ਉਸ ਵੇਲੇ ਵੀ ਜ਼ਖਮੀ ਹੋਏ ਨੇ। ਕਿਸਾਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਿਆ ਇੱਕ ਸਾਲ ਦੇ ਵਿੱਚ, ਪਰ ਕੇਂਦਰ ਸਰਕਾਰ ਨੂੰ ਕੋਈ ਨੁਕਸਾਨ ਨਹੀਂ ਹੋਇਆ। ਜੇਕਰ ਗੱਲ ਕਰੀ ਜਾਵੇ ਹਰਿਆਣਾ ਦੇ ਵਿੱਚ, ਹਰਿਆਣਾ ਦੀ ਜਦੋਂ ਇਲੈਕਸ਼ਨਾਂ ਹੋਈਆਂ ਉਸ ਵੇਲੇ ਵੀ ਜਿਹੜਾ ਹਰਿਆਣਾ ਦੀਆਂ ਬਰੂਹਾਂ ਦੇ ਉੱਤੇ ਕਿਸਾਨੀ ਮੋਰਚਾ ਚੱਲ ਰਿਹਾ ਸੀ, ਪਰ ਉਸ ਦੇ ਬਾਵਜੂਦ ਵੀ ਮੋਰਚੇ ਦਾ ਕੋਈ ਅਸਰ ਦੇਖਣ ਨੂੰ ਨਹੀਂ ਮਿਲਿਆ। ਹਰਿਆਣਾ ਦੇ ਵਿੱਚ ਬੀਜੇਪੀ ਸਰਕਾਰ ਆ ਗਈ। ਉਸ ਤੋਂ ਬਾਅਦ ਹੁਣ ਬੀਤੇ ਦਿਨਾਂ ਦੇ ਵਿੱਚ ਦਿੱਲੀ ਦੀਆਂ ਵਿਧਾਨ ਸਭਾ ਇਲੈਕਸ਼ਨਾਂ ਹੋਈਆਂ, ਦਿੱਲੀ ਦੇ ਵਿੱਚ ਵੀ ਬੀਜੇਪੀ ਨੇ ਬਾਜੀ ਮਾਰ ਲਈ। ਸਤਾਈ ਸਾਲਾਂ ਬਾਅਦ ਦਿੱਲੀ ਦੇ ਵਿੱਚ ਬੀਜੇਪੀ ਜਿਹੜੀ ਆ ਹਾਵੀ ਹੋਈ ਹੈ, ਬੀਜੇਪੀ ਦੇ ਹੱਥ ਕਮਾਨ ਆਈ ਹੈ ਦਿੱਲੀ ਦੀ। ਹੁਣ ਕੇਜਰੀਵਾਲ ਜੋ ਕਿ ਸਾਬਕਾ ਮੁੱਖ ਮੰਤਰੀ ਨੇ ਆਮ ਆਦਮੀ ਪਾਰਟੀ ਦੇ, ਉਹਨੂੰ ਵੀ ਹਾਰ ਦਾ ਹਾਰ ਦਾ ਸਾਹਮਣਾ ਕਰਨਾ ਪਿਆ, ਮਨੀਸ਼ ਸਿਸੋਦੀਆ ਨੂੰ ਵੀ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਕੁੱਲ ਮਿਲਾ ਕੇ ਜੇਕਰ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਦਾ ਦਿੱਲੀ ਦੇ ਵਿੱਚੋਂ ਸਫਾਇਆ ਹੋ ਚੁੱਕਿਆ। ਆਮ ਆਦਮੀ ਪਾਰਟੀ ਹੁਣ ਪੰਜਾਬ ਦੇ ਵਿੱਚ ਰਹਿ ਗਈ। ਹੁਣ ਕਹਿੰਦੇ ਕਿ ਅਸੀਂ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੂੰ, ਝਾੜੂ ਨੂੰ ਖਿਲਾਰ ਦੇਵਾਂਗੇ। ਤਾਂ ਕਿਸਾਨੀ ਅੰਦੋਲਨ ਦੀ ਜੇਕਰ ਗੱਲ ਕਰ ਰਹੇ ਹਾਂ, ਇਸ ਦੇ ਨਾਲ ਇਸ ਕਰਕੇ ਤਾਰ ਜੋੜਨੇ ਜ਼ਰੂਰੀ ਸੀ ਕਿਉਂਕਿ ਕਿਸਾਨੀ ਅੰਦੋਲਨ ਕਰਕੇ ਬੀਜੇਪੀ ਨੂੰ ਕੋਈ ਨੁਕਸਾਨ ਨਹੀਂ ਹੋ ਰਿਹਾ।
ਬਲਕਿ ਬੀਜੇਪੀ ਨੂੰ ਫਾਇਦਾ ਹੋ ਰਿਹਾ। ਬੀਜੇਪੀ ਹੁਣ ਆਪਣਾ ਫਾਇਦਾ ਤਾਂ ਦੇਖ ਰਹੀ ਆ, ਪਰ ਕੀ ਕਿਸਾਨਾਂ ਦਾ ਫਾਇਦਾ ਦੇਖੇਗੀ, ਇਸ ਦੇ ਉੱਤੇ ਨਜ਼ਰਾਂ ਹੋਣਗੀਆਂ, ਕਿਉਂਕਿ ਚੌਦਾਂ ਫਰਵਰੀ ਨੂੰ ਕੇਂਦਰ ਦੇ ਨਾਲ ਕਿਸਾਨਾਂ ਦੀ ਮੀਟਿੰਗ ਆ, ਪਰ ਉਸ ਤੋਂ ਪਹਿਲਾਂ ਜੋ ਸੰਯੁਕਤ ਕਿਸਾਨ ਮੋਰਚੇ ਦੀ ਕੇਐਮਐਮ ਦੇ ਨਾਲ ਮੀਟਿੰਗ ਹੈ, ਏਕਤਾ ਮਤੇ ਨੂੰ ਲੈ ਕੇ ਮੀਟਿੰਗ ਆ। ਇਸ ਏਕਤਾ ਮਤੇ ਦੇ ਵਿੱਚ ਗੱਲ ਬਣਦੀ ਆ। ਅੱਜ ਸ਼ੰਭੂ ਬਾਰਡਰ ਤੋਂ ਵੀ ਇਹ ਜਿਹੜੇ ਪ੍ਰੈਸ ਕਾਨਫਰੰਸ ਕਰਕੇ ਸਾਰੇ ਵੱਡੇ ਐਲਾਨ ਹੋ ਜਾਣਗੇ ਕਿ ਆਖਰ ਕਿਸ ਤਰੀਕੇ ਦੀ ਰਣਨੀਤੀ ਆ, ਕਿਹੜੇ-ਕਿਹੜੇ ਲੀਡਰ ਉਸ ਮੀਟਿੰਗ ਦੇ ਵਿੱਚ ਜਾਣਗੇ, ਕਿਹੜੇ-ਕਿਹੜੇ ਲੀਡਰ ਸੰਯੁਕਤ ਕਿਸਾਨ ਮੋਰਚੇ ਦੇ ਹੋਣਗੇ, ਕਿਵੇਂ ਸਹਿਮਤੀ ਬਣਦੀ ਆ, ਕਿਹੜੇ-ਕਿਹੜੇ ਮੋਰਚੇ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਜਿਹੜੇ ਨੇ ਆਗੂ ਪਹੁੰਚਣਗੇ। ਕਿਉਂਕਿ ਪਹਿਲਾਂ ਸਵਾਲ ਬਹੁਤ ਖੜੇ ਹੋਣ ਲੱਗ ਪਏ ਸੀ, ਜਿਸ ਤੋਂ ਬਾਅਦ ਸੰਯੁਕਤ ਕਿਸਾਨ ਮੋਰਚੇ ਨੂੰ ਜਿਹੜੀ ਚਿੱਠੀ ਲਿਖੀ ਗਈ ਕੇਐਮਐਮ ਦੇ ਵੱਲੋਂ ਕਿ ਅਸੀਂ ਏਕਤਾ ਦਿਖਾਉਣਾ ਚਾਹੁੰਦੇ ਹਾਂ, ਏਕਤਾ ਮਤੇ ਨੂੰ ਲੈ ਕੇ ਜਿਹੜੇ ਨੇ ਪਹਿਲਾਂ ਚਿੱਠੀ ਇਹਨਾਂ ਦੇ ਵੱਲੋਂ ਲਿਖੀ ਗਈ, ਬਾਅਦ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਆਪਣਾ ਸੌ ਕਿਸਾਨਾਂ ਦਾ ਜਥਾ ਤੇ ਇੱਕ ਆਪਣੀ ਕਮੇਟੀ ਬਣਾ ਕੇ, ਜਿਸ ਕਮੇਟੀ ਦੇ ਵਿੱਚ ਦਰਸ਼ਨਪਾਲ ਸਿੰਘ, ਬਲਬੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ, ਰਮਿੰਦਰ ਪਟਿਆਲਾ ਸੀ, ਤਾਂ ਉਹ ਜਗਜੀਤ ਸਿੰਘ ਡੱਲੇਵਾਲ ਦੇ ਕੋਲ ਜਾਂਦੇ ਨੇ, ਉੱਥੇ ਜਾ ਕੇ ਏਕਤਾ ਮਤਾ ਦਿੰਦੇ ਨੇ। ਉਸ ਤੋਂ ਬਾਅਦ ਸ਼ੰਭੂ ਬਾਰਡਰ ਆਉਂਦੇ ਨੇ, ਏਕਤਾ ਮਤਾ ਦਿੰਦੇ ਨੇ। ਤਾਂ ਏਕਤਾ ਦਾ ਸੰਦੇਸ਼ ਲੈ ਕੇ, ਏਕਤਾ ਦਾ ਮਤਾ ਲੈ ਕੇ ਬਾਰਡਰਾਂ ਦੇ ਉੱਤੇ ਸੰਯੁਕਤ ਕਿਸਾਨ ਮੋਰਚੇ ਵਾਲੇ ਪਹੁੰਚੇ ਸੀ, ਉਸ ਨੂੰ ਲੈ ਕੇ ਮੀਟਿੰਗਾਂ ਹੋਈਆਂ ਨੇ। ਹਾਲਾਂਕਿ ਮੀਟਿੰਗਾਂ ਅੱਗੇ ਤੋਂ ਅੱਗੇ ਪੈਂਦੀਆਂ ਰਹੀਆਂ, ਪਟਿਆਲਾ ਦੇ ਵਿੱਚ ਹੋਈਆਂ ਮੀਟਿੰਗਾਂ, ਪਾਤੜਾਂ ਦੇ ਵਿੱਚ ਮੀਟਿੰਗਾਂ ਹੋਈਆਂ, ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਈ, ਹੁਣ ਫੇਰ ਤੋਂ ਬਾਰਾਂ ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਣ ਜਾ ਰਹੀ ਆ। ਤਾਂ ਇਸ ਮੀਟਿੰਗ ਦੇ ਵਿੱਚ ਕੀ ਗੱਲ ਬਣਦੀ ਆ, ਇਹ ਥੋੜੀ ਦੇਰ ਦੇ ਬਾਅਦ ਕਲੀਅਰ ਹੋ ਜਾਵੇਗਾ। ਅਪਡੇਟ ਤੁਹਾਡੇ ਨਾਲ।